ਜੀ ਸਹਿਗੀ ਸਬਾ ਦੌਰਾਨ ਸ਼੍ਰੀ ਪਤਗੜ ਸਾਹਿਬ ਦੇ ਵਿੱਚ ਤਕਰੀਬਨ 15 ਤੋਂ 20 ਦਿਨ ਇਥੇ ਸੰਗਤਾਂ ਦਾ ਬਹੁਤ ਘਟ ਰਿਹਾ ਹੈ ਇਸ ਦੌਰਾਨ ਸਾਨੂੰ ਕਾਫੀ ਕੰਪਲੇਂਟਸ ਆਉਂਦੀਆਂ ਸੀ ਅਸੀਂ ਖਾਨ-ਪਾਂ ਤੇ ਸਮਾਧਾਨ ਕੇਂਦਰ ਖੋਲੇ ਸੀ ਸਹਾਇਤਾ ਕੇਂਦਰ ਖੋਲੇ ਸੀ ਜਿਦੇ ਵਿੱਚ ਲੋਕੀ ਆਪਣਾ ਲੋਸਟਿੰਗ ਫਾਊਂਡ ਦੀ ਰਿਪੋਰਟਿੰਗ ਕਰਦੇ ਸੀਗੇ ਤਾਂ ਉਹਦੇ ਉਸ ਟਾਈਮ ਦੇ ਦੌਰਾਨ ਅਸੀਂ ਤਕਰੀਬਨ 15 ਜਿਹੜੀ ਸੀ ਐਫ ਆਈ ਆਰਸ ਕਰਕੇ ਤੇ 50 ਦੇ ਆਸਪਾਸ ਅਕਿਊਜ਼ ਡਾਊਨਡਪ ਕੀਤਾ ਸੀ ਉਨਾ ਐਫ ਆਈ ਆਰ ਦੀ ਇਨਵੈਸਟੀਗੇਸ਼ਨ ਦੇ ਵਿੱਚ ਅਤੇ ਸੀਈਆਈਆਰ ਪੋਰਟਲ ਹੈ ਉਹਦੀ ਉਹਦਾ ਡੁਗਿਆਈ ਨਾਲ ਫੋਲੋਅ ਅਪ ਲੈਂਦੇ ਹੋਏ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਐਸਪੀਡੀ ਐਂਡ ਬੀਐਸਪੀ ਫਤਿਹਗੜ੍ਹ ਸਾਹਿਬ ਐਂਡ ਬੀਐਸਪੀ ਹੈਡਕੁਆਟਰ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ 180 ਮੋਬਾਈਲ ਫੋਨਸ ਨੇ ਜਿਹੜੇ ਉਹ ਰਿਕਵਰ ਕੀਤੇ ਨੇ ਇਹਨਾਂ ਮੋਬਾਈਲ ਫੋਨਸ ਦੇ ਵਿੱਚ 12 ਸੈਮਸੰਗ 20 ਵੀਵੋ 14 ਓਪੋ ਇੱਕ ਆਈਫੋਨ 12 ਰੈਡਮੀ ਤੇ 120 ਜਿਹੜੇ ਨੇ ਸੀਈਆਰ ਪੋਰਟਲ ਦੇ ਫੋਨ ਸੀਗੇ ਤੇ ਅੱਜ ਅਸੀਂ ਜਿਨ੍ਹਾਂ ਦੇ ਜਿਹੜੇ ਫੋਨ ਸੀਗੇ ਉਹਨਾਂ ਦੇ ਜਿਹੜੇ ਓਨਰ ਸੀਗੇ ਉਹਨਾਂ ਸਾਰਿਆਂ ਨੂੰ ਅੱਜ ਅਸੀਂ ਫਤਿਹਗੜ੍ਹ ਸਾਹਿਬ ਬੁਲਾਇਆ ਤਾਂ ਜੋ ਉਹਨਾਂ ਦੇ ਫੋਨ ਅਸੀਂ ਉਹਨਾਂ ਨੂੰ ਵਾਪਸ ਹੈਂਡਓਵਰ ਕਰ ਸਕੀਏ ਜਜ਼ਕ ਅੱਲਾਹੁ ਅਕਬਰ ਉਹਨਾਂ ਬਾਰੇ ਵੀ ਕਰ ਰਹੇ ਹਾਂ ਜੀ ਜੀ ਬਿਲਕੁਲ ਜੀ ਅਸੀਂ ਡੰਗਾਈ ਚ ਤਫਤੀਸ਼ ਕਰ ਰਹੇ ਹਾਂ ਜਦੋਂ ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਦਿਨਾਂ ਦੇ ਵਿੱਚ ਐਫ ਆਈ ਆਰਜ਼ ਦਰਜ ਕੀਤੀਆਂ ਨੇ ਅਕੀਊਸਟ ਪੜੇ ਸੀ ਉਹ ਐਫ ਆਈ ਆਰਜ਼ ਦੀ ਤਫਤੀਸ਼ ਦੇ ਵਿੱਚ ਜਿਹੜਾ ਹੈਗਾ ਆ ਓਵਰ ਅ ਪੀਰੀਅਡ ਆਫ ਟਾਈਮ ਸਾਰੇ ਮੋਬਾਈਲ ਫੋਨ ਰਿਕਵਰ ਕੀਤੇ ਗਏ ਨੇ ਨੰਬਰ ਉਪਰ ਹੈ ਤਾਂ ਤੁਸੀਂ ਜਾਂ ਅਧਿਕਾਰੀਆਂ ਨੂੰ ਜੀ ਰਿਗਰਡਿੰਗ ਮੋਬਾਈਲ ਜੀ ਮੈਂ ਤੁਹਾਨੂੰ ਦੱਸਿਆ ਸੀਗਾ ਜੀ ਕਿ ਸ਼ਹੀਦੀ ਸਭਾ ਦੇ ਉਸ ਪੀਰੀਅਡ ਦੇ ਦੌਰਾਨ 15 ਹੈ ਜੀਆਂ ਥੈਪੀਆਂ ਐਫ ਆਈ ਆਰਜ਼ ਦੀ ਇਹ ਤੇ ਫੋਕੋ ਫੋਨ ਹੈ ਜੀ ਤੇ ਕਿ ਮੈਨੂੰ ਕੋਈ ਹੋਰ ਨਹੀਂ ਦਾ ਫੋਨ ਆ ਨਹੀਂ ਜੀ ਇਹ ਤਾਂ ਸਾਰੇ ਮਾਰਕੀਟ ਰੇਟ ਤੁਸੀਂ ਦੇਖ ਸਕਦੇ ਹੋ ਨਾ ਫੋਨਾਂ ਦਾ ਮੈਂ ਇਹਨਾਂ ਦਾ ਬ੍ਰਾਂਡ ਜਿਹੜਾ ਹੈਗਾ ਤੁਹਾਨੂੰ ਸਾਰਿਆਂ ਨੂੰ ਦੱਸ ਦਿੱਤਾ ਹੈ ਤੇ ਮੇਨ ਗੱਲ ਇਹ ਹੈ ਕਿ ਜਿਹੜੇ ਓਨਰਸ ਨੇ ਸਾਰੇ ਫੋਨ ਦੇ ਵਾਜ ਬੁਲਾਏ ਗਏ ਨੇ ਤੇ ਉਹਨਾਂ ਨੂੰ ਆਪਣਾ ਫੋਨ ਹੈ ਜਿਹੜਾ ਉਹ ਆਈਡੈਂਟੀਫਾਈ ਕਰ ਚੁੱਕੇ ਉਹਨਾਂ ਨੂੰ ਫੋਨ ਖਾਂਡੂ ਬਤੀਤਾ ਜਾਏਗਾ ਇਹਦੇ ਵਿੱਚ ਅਸੀਂ ਉਸ ਉਹਨਾਂ ਦਿਨਾਂ ਦੇ ਦੌਰਾਨ 50 ਤੋਂ 55 ਜਿਹੜੇ ਅਕਿਊਜ਼ ਨੇ ਹੋ ਪਰਦੇ ਸੀ ਜੀ ਮੈਂ ਸੋਚੀ ਕਿ ਕਿਦੇ ਕਿ ਮੈਂ ਮਸਵਾਦ ਕੇ ਦਿੱਤਾ ਸਰ ਬੱਚੇ ਸੀਗੇ ਛੋਟੇ ਨਾਲ ਕੋਲ ਤੇ ਚੱਕ ਕੇ ਦੌੜ ਗਈ ਸੀ ਗੁੜੀ ਫਿਰ ਇਹਦਾ ਮਤਲਬ ਕਿ ਵੀ ਬਸਰ ਕੋਲ ਖਈਆ ਕਿ ਵੀ ਉਮੀਦ ਨਹੀਂ ਸੀ ਕਿ ਮਿਲ ਜੂਗਾ ਫੌਨ ਲੇਕਿਨ ਫਿਰ ਵੀ ਇਹਨਾਂ ਦੀ ਮਿਹਨਤ ਦੱਸਾਂ ਕਿ ਪੁਲਿਸ ਬੰਦ ਮਰ ਕਹਿੰਦੇ ਕੰਮ ਨਹੀਂ ਕਰਦਾ ਕੰਮ ਨਹੀਂ ਕਰਦਾ ਕਹਿੰਦੇ ਨਾ ਲੇਕਿਨ ਉਮੀਦ ਹੁੰਦੀ ਹੈ ਕੰਮ ਹੁੰਦਾ ਲੇਕਿਨ ਸਮਾਂ ਲੱਗਦਾ ਕੰਮ ਕਰਨੇ ਮੈਡਮ ਬਲੋ ਜੋ ਮੈਡਮ ਬਲੋ ਬਹੁਤ ਅਸਾਂਗਲ ਉਤਰਾਲਾ ਹੈ ਮੈਂ ਇੰਤਜ਼ਾਮੈਂਟ ਦਾ ਸਾਮੇਂ ਲਿਆਂ ਨੂੰ ਕੋਈ ਸੀ ਕੋਈ ਇੱਥੇ ਕੋਈ ਸੀ ਦਫਤਰ ਆਪਣੀ 18 ਮਿੰਟ ਮੁਰੇ ਕੋਈ ਕੁੱਚਲੀ ਕਰ ਲਿਆ ਸੀ ਇਹ ਮੁਰੇ ਕੋਈ ਫੋਨ ਉਹ ਵੀ ਸਹੀ ਨੂੰ ਕੋਣ ਬਿਲੂ ਨਹੀਂ ਕੋਈ ਮਿਤਨੀ ਸੀਗੇ ਉਸ ਤੋਂ ਹੁਣ ਤੱਕ ਦੋ ਤਿੰਨ ਫੋਨ ਨਵੇਂ ਵੀ ਲੈ ਲੇ ਸੀਗੇ ਇਹ ਤੋਂ ਬਾਅਦ ਜਦ ਅੱਜ ਬਰੂ ਕੋਈ ਨਾ ਤਾਂ ਅੰਬੂ ਦਾ ਫੋਨ ਮਿਲ ਗਿਆ ਹਾਂ ਕੱਲ ਫੋਨ ਆਇਆ ਸੀ ਮੈਂ ਸਾਡੀ ਕੋ ਬਾਸ ਹੋ ਰਿਹਾ ਸੀ ਵੀ ਹਾਂਜੀ ਕਿਉਂਕਿ ਮੈਂ ਆਪ ਮੁਲਾਜ਼ਮਾ ਮੈਨੂੰ ਪਤਾ ਹੈ ਅਸੀਂ ਇੰਤਨਾ ਕੰਮ ਕਰਦੇ ਹਾਂ ਇਹ ਵੀ ਡਿਪਾਰਟਮੈਂਟ ਇੰਨਾ ਕੰਮ ਕਰਦਾ ਹੈ ਕਿਹੜੇ ਜਗ੍ਹਾ ਰਹਿਣਾ ਹੈ ਕੋਈ ਸੰਭੀ ਦਿੰਦੀ ਨਹੀਂ ਲਾਣਾ ਤਾਂ ਤੇ ਅਮਰ ਜੀ ਸੁਣ ਕੇ ਆ ਰਹੇ ਤੇ ਤੇ ਸੈਂਕੜੇ ਮੈਮ ਧੰਨਵਾਦੀ ਬਹੁਤ ਬਹੁਤ ਆਜੀ ਤੁਹਾਡੇ ਨੰਬਰ ਆ ਮਾਈਕ ਜੀ ਜੀ ਭਜੀ ਅਸੀਂ ਮੈਂ ਆਪਣੇ ਰਿਲੇਟਡ ਨੂੰ ਦੱਸਿਆ ਪ੍ਰੈਜ਼ੈਂਟ ਬਰਦਰ ਨੂੰ ਤੇ ਵਾਈਕ ਨਾਚ ਨਗਰ ਵੀ ਆਪਾਂ ਨੂੰ ਫੋਨ ਮਿਲਿਆ ਕਹਿੰਦੇ ਪੰਜਾਬ ਪੁਲਿਸ ਅੱਗੇ ਨਾਲ ਬਹੁਤ ਜ਼ਿਆਦਾ ਕੰਮ ਵਧੀਆ ਕਰਨ ਲੱਗੀ ਹੈ ਤੇ ਸਾਨੂੰ ਹੋਵੇ ਵੀ ਅੱਗੇ ਕੇ ਕੰਮ ਬੜੀ ਚੱਲਦੇ ਰਹਿਣਗੇ ਤੇ ਕਿਹੜਾ ਫੋਨ ਤੁਹਾਡਾ Oppo F59 ਜੀਆਪੋ ਬੋਲੋ ਜੀ ਮੇਨਟੈਂਸ ਕਰਨ ਫੋਨ ਬਹੁਤ ਬੜੀ ਬਹੁਤ ਬੋਲੋ ਜੀ ਸਾਨੂੰ ਉਮੀਦ ਹੈ ਵੀ ਅੱਧੇ ਅੱਗੇ ਚੱਲਦੇ ਰਹਿਗੇ ਇਸ ਸਤੰਬਰ ਦੀ ਗੱਲ ਹੈ ਸਤੰਬਰ ਚ ਗਿਰਿਆ ਸੀਗਾ ਤੇ ਕਿੰਨੇ ਕਿੰਨੇ ਸੀ ਵੀ ਫੋਨ ਲੋਜੇਗਾ ਅਜੋ ਕਸ਼ਟ ਮੀਰੇ ਖਾਗੇ ਸੀ ਗਈ ਨੈਕਸਟ ਡੇ ਫਿਰ ਨਵਾਂ ਲਿਆ ਫੋਨ ਤੇ ਅਸੀਂ ਫਿਰ ਵੀ ਆਨਲਾਈਨ ਇੱਕ ਐਫੇਅਰ ਕਰਵਾਤੀ ਸੀਗੀ ਖੁਦੀ ਤੇ ਫਿਰ ਸੁਵਿਧਾ ਸੈਂਟਰ ਤੇ ਵੀ ਲਿਫਾਗੇ ਸੀਗੇ ਤੇ ਉਸ ਤੋਂ ਬਾਅਦ ਫਿਰ ਸਾਨੂੰ ਕਾਲ ਆਈ ਹੈ ਕਹਿੰਦੇ ਵੀ ਸੁਗਨ ਉਹ ਜਾ ਕੇ ਆਪਣਾ ਫੋਨ ਕਲੈਕਟ ਕਰ ਲਿਓ ਸਸਵੀਆ ਤੋਂ ਵੀ ਫੋਨ ਤੁਹਾਡਾ ਮਿਲ ਚੁੱਕਿਆ ਹੈ ਠੀਕ ਮਤਲਬ ਕਿ ਬਹੁਤ ਜ਼ਿਆਦਾ ਬਹੁਤ ਬਹੁਤ ਸਾਰਾ ਥੈਂਕ ਯੂ ਥੈਂਕਸ ਕਰਨਾ ਸਾਰੇ ਪੰਜਾਬ ਪੁਲਿਸ ਲਈ ਜਿਨ੍ਹਾਂ ਨੇ ਇੰਨਾ ਵਧੀਆ ਕੰਮ ਕਰਿਆ ਉਹ ਬਲ ਕਰ ਰਹੇ ਆ ਦੀ ਫੋਨ ਕਿੱਥੇ ਖਵਾਇਆ ਹੁੰਦਾ ਹੋਂਸਦਾਂ ਦੇ ਲੋਕ ਇਹ ਕੌਣ ਦੀ ਨੇ ਚੋਰੀ ਕਰੇਗਾ ਅੱਛਾ ਤੇ ਫਿਰ ਤੁਸੀਂ ਪੁਲਿਸ ਕੰਪਲੇਟ ਕੀਤੀ ਪੁਲਿਸ ਕਾਲੇਡ ਕਰੀ ਐਫ ਆਈ ਆਰ ਲਖਾਈ ਫਿਰ ਦਿਲ ਦਬਰ ਮੰਗਾਈ ਨਾ ਨੇ ਅੱਛਾ ਹਾਂ ਤੇ ਤੁਹਾਨੂੰ ਜਦੋਂ ਕੱਲ ਫੋਨ ਆਇਆ ਹੈ ਨਾ ਬਹੁਤ ਮਹਿਸੂਸ ਹੋਇਆ ਵੀ ਬਹੁਤ ਵਧੀਆ ਹਾਂ ਬਸੇ ਕਮ ਕੰਮ ਕਰਦੀ